शेर सुन की शेर सुन आ गया क्या है सोटा हिंदी पंजाबी उर्दू ना उलझ बार से ना उलझ बार से नामन दागदार हो जाएगा ना उलझ बार से नामन दागदार हो जाएगा दुश्मन को भी रफ्ता रफ्ता मेरे गीतों से प्यार sc 77 Menga aga студant c'r car medidas Preə m hesitate Sonañ ditt Manja eben dragon mese psueh pagañ Racis maadar Sc

हां। ਜਾਨ ਉਸ ਨੂੰ ਵੀ ਸਾਹਮਣੇ ਲਾ ਦੇਵੀਂ ਪੰਜਾਬੀ ਹੈ। ਸਾਡੀਆਂ ਉਮਰਾਂ ਦੇ ਅੰਦਾਜ਼ੇ ਲਾਉਂ ਨਹੀਂ ਰਹਿਣੇ। ਸਾਡੀਆਂ ਉਮਰਾਂ ਦੇ ਅੰਦਾਜ਼ੇ ਲਾਉਂਦੀ ਨਹੀਂ ਰਹਿਣੇ। ਆਪਣੀ

نو میںแค่ છડો પર ડડુザકી પણ ન મોરરાવતેને મને જો મરે સપટ લગાવી કે ના આિતવા સડજે મતલબ મે ઇકોનોમિક્સ લે લીધું ઇકોનોમિક્સ પડી મે વીગ દિન મેને લગા કે મે બેન્કી નોકરી કરી શકતો મડીજી ગાણ કે સઠને આ ટ્રક ચલાવના ઓ તો ભણે હો જાણે ફિર ઓ ભી શક્ય છે ફિર મે હિસ્ટરી લે લઈ તો હિસ્ટરી કોણ કામ આ રહી હે એહે ગેણે ક્યું બને કુજિયા નું મેરે પતા ન ક્યું બને ਨਹੀਂ ਮਤ ਹੈ ਕਿਸੇ ਬੜੀਆਂ ਪੁਰਾਣੀਆਂ ਜਿਹੜੀਆਂ ਬਿਫੋਰ ਕ੍ਰਾਈਸਟ ਦੇ ਇਹ ਸਵਾਲ ਦੁਕਾਨਾਂ ਚ 80 ਦੁਕਾਨਾਂ ਤੋਂ ਮਿਲਣਗੀਆਂ ਕੁੜੀਆਂ ਨਹੀਂ ਤੇ 20 ਮੁੰਡਿਆਂ ਦੇ ਕਿਉਂਕਿ ਉਹਨੂੰ ਪਤਾ ਕਿ ਔਰਤ ਬਹੁਤ ਦਲੇਰ ਵੀ ਹੈ ਤੇ ਵਫਾਦਾਰ ਵੀ ਹੈ ਕਿ ਜੇ ਭੜਕੀ ਕੰਮ ਖਰਾਬ ਹੋ ਜੇ ਉਹਨੇ ਫੈਸ਼ਨ ਤੇ ਨਾਲ ਅੱਜ ਹੋਰ ਤੁਹਾਨੂੰ ਖੁਸ਼ ਕਰਨਾ ਹੈ ਬੰਦਾ ਮੇਕਅਪ ਮੈਗ ਦਾ ਸਵਾਗਤ ਲੈਣ ਲਈ ਬਹੁਤ ਖੁਸ਼ ਹਾਂ। ਲੋਰੀਆਂ ਦੇ ਰੰਗ ਕਰਨਾ ਨੂੰ ਬੰਦੇ ਲੈ ਆਦਿ ਬਹੁਤ ਖੁਸ਼ ਹਾਂ। ਤਸਲੀਮਾ ਤਸਰੀ ਨੇ ਇੱਕ ਰਾਈਟਰ ਹੈ ਬਹੁਤ ਚੁਰ ਕੇਵਰੀ ਆਪਾਂ ਗੱਲਾਂ ਕਰਦੇ ਸਭਿਆਚਾਰ ਦੀਆਂ ਸਾਰੇ ਕਰਦੇ ਆ ਤੁਸੀਂ ਕਿ ਮੈਂ ਮੈਂ ਤਾਂ ਖਰ ਨਹੀਂ ਕਰਵਾ। ਮੈਂ ਤਾਂ ਸਭਿਆਖ ਬਧਈ ਹੈ। ਬੰਦਾ ਮੈਜਾ ਦਾ ਫੇਸਬੁੱਕ ਤੇ ਕੋਈ ਇਹ ਜੀ ਬੀਬੀਆਂ ਨੇ ਸਿਕੰਟ ਪਾਈ ਹੈ। ਕਿਉਂ ਮੈਂ ਵੀ ਬੀਲ ਦਿਲ ਕਰਦਾ ਕਹੋ ਕਿ ਫਟਕਾਜ ਹੁੰਦੀ ਹੈ। ਇਹ ਗੀਤਾ ਚ ਕੁੜੀਆਂ ਨਗੇ ਜਵਾਦ ਹੈ ਜੀ ਕਿਉਂ ਭਈ ਉਹ ਕੁੜੀ ਦਾ ਪਿਛੋਦੀ ਕੀ ਮਜਬੂਰੀ ਹੈ? ਉਹਨੂੰ ਰੋਟੀ ਦੇ ਕੇ ਆਉਂਗੇ ਤੁਸੀਂ? ਨਹੀਂ ਦੇ ਕੇ ਆਉਂਗੇ। ਬੇਰੋਜ਼ਾ ਦਾ ਕਿਵੇਂ ਦਿਲ ਕਰੂਗਾ ਨੱਚੂ ਵੀ ਧਾਰੀ ਵਰ ਕੁੜੀਆਂ ਨਾਲ। ਤਸਲੀਮਾ ਨਸਰੀ ਨੇ ਖੋਣੇ ਕਿਹਾ ਕਿ ਗਰਮੀ ਦੇ ਮੌਸਮ ਚ ਮੇਰੇ ਪਰ ਆਦਾ ਜੱਜੀ ਕੀਤਾ ਬਰਕੂਟਾ ਪਾ ਕੇ ਛੱਤ ਤੇ ਚੜ ਜਾਂਦਾ ਹੈ। ਦੇ ਸਾਨੂੰ ਉਸੇ ਗਰਮੀ ਤੇ ਹਨੇਰੇ 'ਚ ਬੈਠਣਾ ਪੈਂਦਾ ਅਸੀਂ ਕਿਉਂ ਨਹੀਂ ਬਰਬਾੜਾ ਬਾ ਸਕਦੇ ਸੀ ਸਵਾਲ ਇਹ ਆ ਜਾਂਦੀ ਬਦਤ ਹੈ ਕਿ ਉਹ ਮੈਂ ਹੋ ਨਹੀਂ ਸਕਦਾ ਇਸ ਭਰਮ ਚ ਟਿਕੜੋ ਜੋ ਔਰ ਆਜ਼ਾਦ ਦੀ ਅਗਲੀ ਸੰਮੀਤੀ ਆ ਸਦੀ ਸਭ ਤੋਂ ਸੁਵਿਧਾਣੀਵਾਜੋ ਜੀ ਸੁਣਾਵਾਂ ਸੋ ਮੇਰੇ ਗੀਤਾਂ ਨੂੰ ਦਿਲ ਤੇ ਨਾ ਲਾਇਓ ਐਦਰੀ ਛੱਡ ਜੋ ਨਾ ਗੀਤ ਸੋੜ ਕੇ ਸ਼ਰਾਬ ਪੀਣੀ ਹੈ ਨਾ ਕਿਸੇ ਨੇ ਇਖਤਿਆਰ ਦਾ ਸ਼ੌਕ ਮਾੜਨਾ ਇਟਸ ਜਸਟ ਫਨ ਚਲੋ कद कदशा कर चौथे दिन तू भी कमी रंग रुंगे रखे तौकी दसा ते थोकी रखो

ਸੋਚਣੋਂ ਕਿ ਕਹਨਾਂ ਤੁਮਾਂਗੇ ਵਿਦਵਾਨ ਲੋਕਾਂ ਨੂੰ ਕੀ ਸਮਝਾਓਂਗੇ ਲਾਇਬ੍ਰੇਰੀਆਂ ਦੇ ਵਿੱਚ ਪਿਆਏ ਬਾਰੂਦ ਇਸ ਬਾਰੂਦ ਨੂੰ ਕਿੱਥੇ ਸੁਟਿਓ ਮਾਨਦਿਆਂ ਕੀਤਾ ਨੂੰ ਮਾਰ ਕਹਿਣ ਵਾਲਿਓ ਮਾਨਦਿਆਂ ਕੀਤਾ ਨੂੰ ਮਾਰ ਕਹਿਣ ਵਾਲਿਓ ਵਿਆਹ ਦੀਆਂ ਬੋਲੀਆਂ ਨੂੰ ਕਿਹੜੇ ਖਾਤੇ ਪਾਉਂਗੇ ਵਿਆਹ ਦੀਆਂ ਬੋਲੀਆਂ Oh, what रहा